ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ ਸਰਕਾਰ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਵਿਵਾਦਾਂ ਦੇ ਨਾਲ ਨਾਤਾ ਟੁੱਟਦਾ ਨਜ਼ਰ ਨਹੀਂ ਆ ਰਿਹਾ। ਪੰਜਾਬ 'ਚ ਐਂਗਰੀ ਮਿਨਿਸਟਰ ਦੇ ਨਾਮ ਤੋਂ ਲਗਾਤਾਰ ਮਸ਼ਹੂਰ ਹੁੰਦੇ ਜਾ ਰਹੇ ਨੇ। ਉਹਨਾਂ ਦੀ ਇੱਕ ਹੋਰ ਆਡੀਓ ਵਾਇਰਲ ਹੋ ਗਈ ਹੈ। ਇਸ ਵਾਰ ਜਨਾਬ ਇੰਪਰੂਵਮੈਂਟ ਟਰਸਟ ਦੇ ਇੱਕ ਅਫਸਰ ਦੇ ਨਾਲ ਵਿਵਾਦ ਕਰ ਰਹੇ ਨੇ। ਤੁਸੀਂ ਆਪ ਹੀ ਸੁਣੋ ਪੂਰੀ ਰਿਕਾਰਡਿੰਗ।
ਕੰਸਟੀਚੁਐਂਸੀ ਦੀ ਡਿਵੈਲਪਮੈਂਟ ਵਾਸਤੇ ਨਹੀਂ ਹੈ ਇੱਥੇ। ਤੂੰ ਸਿਰਫ ਆਪਣੇ ਆਪਣੇ ਮਿਨਿਸਟਰ ਦੇ ਔਰ ਬਨੀ ਦੇ ਇੰਟਰਸਟ ਵਾਚ ਕਰਨ ਲਈ ਇੱਥੇ ਹੈ।
ਮੈਂ ਡਿਵੈਲਪਮੈਂਟ ਵਾਸਤੇ ਹੀ ਹਾਂ ਸਰ। ਬਿਲਕੁਲ ਨਹੀਂ ਸਰ।
ਸੋ ਕਾਈਂਡਲੀ ਕਿਸੇ ਇੰਟਰਸਟ, ਕਿਸੇ ਵੀ ਡਿਵੈਲਪਮੈਂਟ 'ਚ ਜਿੰਨਾ ਮਰਜ਼ੀ ਸਰਕਾਰ ਦਾ ਜਾਂ ਸਾਡਾ ਨੁਕਸਾਨ ਹੋਵੇ, ਤੂੰ ਨਹੀਂ ਇੰਟਰਫੇਅਰ ਕਰਨਾ, ਨਾ ਹੀ ਕੋਈ ਸੜਕ ਬਣੇਗੀ।
ਸਰ, ਇਹ ਹਾਈ ਕੋਰਟ ਦਾ ਕੇਸ ਹੈ ਜੀ, ਇਹਦੇ ਵਿੱਚ ਹਾਈ ਕੋਰਟ ਦੇ ਆਰਡਰ ਨੇ ਜੀ।
ਤੇ ਆਪਣੇ ਬੰਦੇ ਹਟਾ ਲੈ ਉੱਥੋਂ। ਤੂੰ ਹਾਈ ਕੋਰਟ ਨੂੰ ਕਹਿ ਦੇ ਵੀ ਮੰਤਰੀ ਨਹੀਂ ਬਣਨ ਦਿੰਦਾ। ਹਾਈ ਕੋਰਟ ਦਾ ਕੇਸ ਮੈਨੂੰ ਪੜਾਉਣਾ। ਤੇਰੀਆਂ ਵਕਾਲਤਾਂ ਮੈਂ ਸਾਰੀਆਂ ਪੜੀਆਂ ਹੋਈਆਂ ਸਰ।
ਸਰ, ਉਹ ਸਰ, ਇਹ ਹਾਈ ਕੋਰਟ ਦਾ ਕੇਸ ਹੈ, ਕਾਰਪੋਰੇਸ਼ਨ ਇਹਦੇ ਵਿੱਚ ਇੰਟਰਫੀਅਰ।
ਤੂੰ ਨਹੀਂ ਕਰੇਗਾ, ਤੂੰ ਨਹੀਂ ਕਰੇਗਾ ਯਾਰ, ਤੂੰ ਨਹੀਂ ਕਰੇਗਾ।
ਸਰ, ਕਮਾਲ ਦੀ ਗੱਲ ਹੈ, ਮੈਂ ਕਿਸ ਤਰੀਕੇ ਨਾਲ ਉਹ ਕਰ ਸਕਦਾ ਜੀ ਉਹਨਾਂ ਨੂੰ? ਆਪਾਂ
ਮੈਂ ਗੱਡੀ ਲੈ ਕੇ ਇੱਥੇ ਆ ਜਾਊਂਗਾ, ਤੂੰ ਉੱਥੇ ਆ, ਫਿਰ ਤੈਨੂੰ ਮੈਂ ਦੱਸਾਂ ਕਿਵੇਂ ਕਰੇਗਾ ਤੂੰ।
ਗ੍ਰੀਨ ਬੈਲਟ ਆਪਾਂ ਉੱਥੇ ਅਲਾਟ ਕਰ ਦਿੱਤੀ ਹੈ ਜੀ ਉਹਨਾਂ ਨੂੰ, ਲਿਬੜਿਆਂ ਨੂੰ।
ਤੂੰ ਮੈਨੂੰ ਪੜ੍ਹਾ ਨਾ, ਤੂੰ ਮੈਨੂੰ ਪੜ੍ਹਾ ਨਾ, ਤੂੰ ਨਹੀਂ ਕਰੇਗਾ ਮੇਰੇ।
ਉਹ ਸਰ, ਮੈਂ ਪੜ੍ਹਾ ਨਹੀਂ ਰਿਹਾ, ਮੇਰੀ ਗੱਲ ਨੂੰ।
ਬਸ ਫਿਰ ਇੱਥੋਂ ਹਟਾ ਲੈ ਆਪਣੇ ਬੰਦੇ ਔਰ ਤੂੰ ਵੀ ਚਲੇ ਜਾ। ਮੇਰੀ ਕੰਸਟੀਚੁਐਂਸੀ 'ਚ ਤੂੰ ਦਖਲ ਨਹੀਂ ਦੇਂਗਾ।
ਸਰ, ਕੰਸਟੀਚੁਐਂਸੀ 'ਚ ਮੈਂ ਦਾਖਲ ਨਹੀਂ ਦੇ ਰਿਹਾ ਜੀ। ਜੇ ਮੈਂ ਚੀਜ਼ ਕੋਈ ਗਲਤ ਕਰ ਰਿਹਾ ਹੋਵਾਂ ਫਿਰ ਤੁਸੀਂ
ਫਿਰ ਛੁੱਟੀ ਲੈ ਜਾ ਬਾਈ, ਤੈਨੂੰ ਕੁਛ ਨਹੀਂ, ਤੈਨੂੰ ਹਾਈ ਕੋਰਟ ਤੋਂ ਡਰ ਲੱਗਦਾ, ਛੁੱਟੀ ਲੈ ਜਾ, ਇੱਥੇ ਕੰਮ ਨਹੀਂ ਹੋਏਗਾ।
ਨਹੀਂ, ਮੈਨੂੰ ਹਾਈ ਕੋਰਟ ਤੋਂ ਸਰ, ਮੈਨੂੰ ਹਾਈ ਕੋਰਟ ਤੋਂ ਡਰ ਮੈਨੂੰ ਕੀ ਜੀ, ਮੈਨੂੰ ਜੋ ਆਰਡਰ ਹੈ।
ਬਸ ਫਿਰ ਚਲੇ ਜਾ ਯਾਰ, ਤੈਨੂੰ ਸਮਝ ਨਹੀਂ ਆਉਂਦੀ? ਮੰਤਰੀ ਬੋਲਦਾ ਪਿਆ ਤੇਰੇ ਨਾਲ, ਅੱਗੋਂ ਪੜਾਈ ਜਾਂਦਾ ਮੈਨੂੰ।
ਕਮਾਲ ਦੀ ਗੱਲ ਹੈ ਸਰ ਤੁਹਾਡੇ ਲਈ। ਮੈਂ ਜੀ ਉਹ ਚੀਜ਼ ਕਰ ਰਿਹਾ ਹੋਵਾਂ ਜਿਹੜੀ ਚੀਜ਼ ਕੋਈ ਆਰਡਰ ਨਾ ਹੋਵੇ, ਫਿਰ ਤਾਂ ਤੁਸੀਂ ਮੈਨੂੰ ਇਸ ਚੀਜ਼ ਵਾਸਤੇ ਮੈਨੂੰ ਕਹੋ ਜਾਂ ਨਾਰਾਜ਼ ਹੋਵੋ।
ਓਏ ਗਰਗ, ਤਮੀਜ਼ 'ਚ ਰਹਿ, ਤਮੀਜ਼ 'ਚ ਰਹਿ। ਅੱਗੋਂ ਮੈਨੂੰ ਬਿਲਕੁਲ ਬਦਤਮੀਜ਼ੀ ਪਸੰਦ ਨਹੀਂ, ਜਾਂ ਮੈਨੂੰ ਕੋਈ ਕਾਨੂੰਨ ਪੜਾਵੇ। ਤੇਰਾ ਕਾਨੂੰਨ ਤਾਂ ਮੈਂ ਵੈਸੇ ਨਹੀਂ ਪੜ੍ਹਨਾ।
ਸਰ, ਮੈਂ ਇੱਦਾਂ ਦੀ ਕੋਈ ਚੀਜ਼ ਨਹੀਂ ਕਰ ਰਿਹਾ ਜੀ। ਜਿਹੜੀ ਚੀਜ਼ ਆਰਡਰ ਦੇ ਮੁਤਾਬਕ ਹੈ ਜੀ, ਉਹਦੇ ਮੁਤਾਬਕ ਕਰ ਰਹੇ ਹਾਂ ਜੀ, ਕੋਈ ਗਲਤ ਨਹੀਂ ਕਰ ਰਹੇ।
ਆ ਬਸ ਫਿਰ ਨਹੀਂ ਕਰ ਰਿਹਾ ਨਾ, ਤੇ ਸਿਰਫ ਹਾਂਜੀ ਕਹਿਣਾ ਸਿੱਖ ਤੇ ਇੱਥੋਂ ਹਟ ਜਾ।
ਸਰ, ਇਹ ਤਾਂ ਪੋਸੀਬਲ ਨਹੀਂ।
ਫਿਰ ਆ ਜਾ ਉੱਥੇ, ਮੈਂ ਵੀ ਆਇਆ, ਪੋਸੀਬਲ ਨਹੀਂ।
ਚਲੋ ਕੋਈ ਗੱਲ ਨਹੀਂ ਸਰ, ਠੀਕ ਹੈ।
ਹਾਂ।